ਦੋਸਤੋ, ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਪਤੀ ਨੇ ਹੀ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਪਹਿਲਾਂ ਕਤਲ ਕੀਤਾ, ਤਾਂ ਕਤਲ ਕਰਕੇ ਉਸ ਦੀ ਲਾਸ਼ ਨੂੰ ਜਿਹੜੀ ਉਹਨਾਂ ਦੇ ਘਰ ਦੇ ਪਿਛਲੇ ਰੂੜੀ ਸੀ, ਉਸ ਰੂੜੀ ਵਾਲੀ ਢੇਰੀ ਦੇ ਉੱਪਰ ਉਸ ਲਾਸ਼ ਨੂੰ ਲੁਕੋ ਦਿੱਤਾ। ਪੂਰੀ ਜਾਣਕਾਰੀ ਨਿਕਲ ਕੇ ਇਹ ਆ ਰਹੀ ਹੈ ਕਿ ਜਿਹੜਾ ਪਤੀ ਆ, ਉਸ ਦਾ ਨਾਮ ਰਜਨੀਕਾਂਤ ਦੱਸਿਆ ਜਾ ਰਿਹਾ ਹੈ ਤੇ ਰਜਨੀਕਾਂਤ ਦੀ ਪਤਨੀ ਦਾ ਨਾਮ ਬਬਲੀ ਤੇ ਜਿਸ ਦੀ ਉਮਰ ਲਗਭਗ 30 ਸਾਲ ਦੀ ਦੱਸੀ ਜਾ ਰਹੀ ਆ। ਅਕਸਰ ਹੀ ਰਜਨੀਕਾਂਤ ਤੇ ਬਬਲੀ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ, ਤਾਂ ਪਤੀ ਨੂੰ ਇੱਕ ਦਿਨ ਇੰਨਾ ਗੁੱਸਾ ਆਇਆ ਕਿ ਪਹਿਲਾਂ ਆਪਣੀ ਪਤਨੀ ਦੇ ਉੱਪਰ ਪਹਿਲਾਂ ਇੱਟ ਦੇ ਨਾਲ ਵਾਰ ਕੀਤਾ ਤੇ ਬਾਅਦ ਵਿੱਚ ਜਦੋਂ ਬਬਲੀ ਅਧਮੋਈ ਹੋ ਗਈ ਤਾਂ ਫਿਰ ਉਸਨੇ ਚਾਕੂ ਦੇ ਨਾਲ ਆਪਣੀ ਪਤਨੀ ਨੂੰ ਮਾਰ ਦਿੱਤਾ ਤੇ ਆਪਣੀ ਪਤਨੀ ਨੂੰ ਮਾਰ ਕੇ ਉਹਨਾਂ ਦੇ ਘਰ ਦੇ ਪਿਛਲੇ ਇੱਕ ਕੂੜੇ ਵਾਲੀ ਢੇਰੀ ਆ, ਉੱਥੇ ਹੀ ਆ ਕੇ ਲਾਸ਼ ਨੂੰ ਬੜੀ ਚਲਾਕੀ ਦੇ ਨਾਲ ਲੁਕੋ ਦਿੱਤਾ। ਪਤੀ ਨੂੰ ਏਦਾਂ ਲੱਗਿਆ ਕਿ ਮੈਂ ਜਿਹੜੀ ਲਾਸ਼ ਨੂੰ ਇੱਕ ਕੂੜੇ ਵਾਲੀ ਢੇਰੀ ਦੇ ਵਿੱਚ ਲੁਕੋ ਦਿੰਨਾ ਤੇ ਕਿਸੇ ਨੂੰ ਮੇਰੇ ਤੇ ਉੱਪਰ ਕੋਈ ਵੀ ਸ਼ੱਕ ਨਹੀਂ ਹੋਵੇਗਾ। ਤਾਂ ਇਹ ਜਿਹੜੀ ਖਬਰ ਆ ਯੂਪੀ ਦੇ ਕਨੌਜ ਤੋਂ ਆ ਰਹੀ ਆ। ਤਾਂ ਉਦੋਂ ਸਾਰੀ ਘਟਨਾ ਦਾ ਖੁਲਾਸਾ ਉਦੋਂ ਹੁੰਦਾ ਜਦੋਂ ਮ੍ਰਿਤਕ ਦੇ ਸਹੁਰਾ ਪਰਿਵਾਰ ਪੁਲਿਸ ਸਟੇਸ਼ਨ ਜਾ ਕੇ, ਇੰਦਰਗੜ੍ਹ ਥਾਣਾ ਦੇ ਪੁਲਿਸ ਸਟੇਸ਼ਨ ਜਾ ਕੇ ਜਦੋਂ FIR ਦਰਜ ਕਰਵਾਉਂਦੇ ਆ ਕਿ ਸਾਡੀ ਜਿਹੜੀ ਨੂੰਹ ਆ ਉਹ ਗੁੰਮਸ਼ੁਦਾ ਹੋ ਗਈ ਆ, ਉਸ ਦਾ ਕੁਝ ਵੀ ਅਤਾ ਪਤਾ ਨਹੀਂ ਚੱਲ ਰਿਹਾ। ਤਾਂ ਬਾਅਦ ਵਿੱਚ ਜਿਹੜੀ ਪੁਲਿਸ ਆ ਉਹਨਾਂ ਦੁਆਰਾ ਜਾਂਚ ਪੜਤਾਲ ਕੀਤੀ ਜਾਂਦੀ ਆ। ਰਜਨੀ ਦੀ ਪਤਨੀ ਨੂੰ ਲੱਭਣ ਦੇ ਲਈ ਜਿਹੜੀ ਉਹ ਦੇਖ ਰੇਖ ਕਰ ਰਹੇ ਆ, ਇੱਧਰ ਉੱਧਰ ਭਾਲ ਕਰ ਰਹੇ ਆ। ਤਾਂ ਪਹਿਲਾਂ ਤਾਂ ਜਿਹੜੀ ਪੁਲਿਸ ਦੁਆਰਾ ਜਿਹੜੀ ਬਬਲੀ ਆ ਉਸ ਦੀ ਕਾਲ ਰਿਕਾਰਡਿੰਗ ਦੀ ਜਿਹੜੀ ਚੈਕਿੰਗ ਕੀਤੀ ਗਈ, ਡਿਟੇਲ ਕੱਢੀ ਗਈ, ਤਾਂ ਬਾਅਦ ਵਿੱਚ ਪੁਲਿਸ ਨੂੰ ਰਜਨੀਕਾਂਤ ਦੇ ਉੱਪਰ ਸ਼ੱਕ ਹੁੰਦਾ ਏ। ਪਹਿਲਾਂ ਤਾਂ ਜਿਹੜਾ ਪਤੀ ਆ ਉਹ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ, ਨਾ ਹੀ ਉਹ ਪੁਲਿਸ ਵਾਲੇ ਦੇ ਸਾਹਮਣੇ ਸੱਚ ਬੋਲਦਾ ਏ। ਉਹ ਅਕਸਰ ਹੀ ਲਗਾਤਾਰ ਝੂਠ ਬੋਲਦਾ ਹੀ ਆ ਰਿਹਾ ਕਿ ਮੈਨੂੰ ਨਹੀਂ ਪਤਾ ਵੀ ਮੇਰੀ ਪਤਨੀ ਕਿੱਥੇ ਆ, ਉਸ ਦੇ ਨਾਲ ਕੀ ਹੋਇਆ। ਪਰ ਬਾਅਦ ਵਿੱਚ ਜਦੋਂ ਪੁਲਿਸ ਪੂਰੀ ਸਖਤੀ ਦੇ ਨਾਲ ਰਜਨੀਕਾਂਤ ਨੂੰ ਸਵਾਲ ਜਵਾਬ ਕਰਦੀ ਆ, ਤਾਂ ਫਿਰ ਜਿਹੜਾ ਪਤੀ ਆ ਉਹ ਆਪਣਾ ਜੁਰਮ ਕਬੂਲ ਕਰਦਾ ਏ। ਫਿਰ ਉਸਨੇ ਸਾਰੇ ਜਿਹੜੇ ਆਗੇ ਉਹਨੇ ਸਾਰੀ ਜਿਹੜੀ ਹਕੀਕਤ ਦੱਸੀ ਵੀ ਮੈਂ ਕਾਹਤੋਂ ਆਪਣੀ ਪਤਨੀ ਨੂੰ ਮਾਰਿਆ। ਰਜਨੀਕਾਂਤ ਨੇ ਇਹ ਬਿਆਨ ਦਿੱਤੇ ਆ ਕਿ ਜਿਹੜੀ ਮੇਰੀ ਪਤਨੀ ਆ, ਮੈਨੂੰ ਲੱਗਿਆ ਕਿ ਮੇਰੀ ਪਤਨੀ ਦੇ ਕਿਸੇ ਹੋਰ ਵਿਅਕਤੀ ਦੇ ਨਾਲ ਨਜਾਇਜ਼ ਸੰਬੰਧ ਆ, ਮੇਰੀ ਪਤਨੀ ਦੇ ਕਿਸੇ ਹੋਰ ਵਿਅਕਤੀ ਦੇ ਨਾਲ ਅਫੇਅਰ ਆ। ਜਿਹੜੀ ਇਹ ਮੈਨੂੰ ਗੱਲ ਲੱਗੀ ਤਾਂ ਮੈਨੂੰ ਇੱਕਦਮ ਗੁੱਸਾ ਇੰਨਾ ਆ ਗਿਆ ਕਿ ਮੈਂ ਆਪਣੇ ਗੁੱਸੇ ਤੇ ਕੰਟਰੋਲ ਨਹੀਂ ਕਰ ਸਕਿਆ। ਮੈਂ ਗੁੱਸੇ ਦੇ ਵਿੱਚ ਆ ਕੇ ਪਹਿਲਾਂ ਤਾਂ ਮੈਂ ਆਪਣੀ ਪਤਨੀ ਦੇ ਨਾਲ ਜਿਹੜਾ ਇੱਟ ਦੇ ਨਾਲ ਪਹਿਲਾਂ ਵਾਰ ਕੀਤਾ। ਜਦੋਂ ਉਹ ਅਧਮੋਈ ਹੋ ਗਈ ਤਾਂ ਫਿਰ ਮੈਂ ਤੇਜ਼ ਹਥਿਆਰ ਦੇ ਜਿਹੜੇ ਚਾਕੂ ਆ ਉਹਦੇ ਨਾਲ ਮੈਂ ਆਪਣੀ ਪਤਨੀ ਦਾ ਜਿਹੜਾ ਕਤਲ ਕੀਤਾ। ਤਾਂ ਜਿਹੜੀ ਲਾਸ਼ ਆ ਉਸ ਨੂੰ ਬੜੀ ਚਲਾਕੀ ਦੇ ਨਾਲ ਜਿਹੜੀ ਸਾਡੀ ਘਰ ਦੇ ਪਿਛਲੀ ਜਗ੍ਹਾ ਏ ਰੂੜੀ ਵਾਲੀ ਜਿਹੜੀ ਉੱਥੇ ਖਾਲੀ ਜਗ੍ਹਾ ਪਈ ਆ, ਉੱਥੇ ਜਾ ਕੇ ਮੈਂ ਲਾਸ਼ ਨੂੰ ਲੁਕੋ ਦਿੱਤਾ। ਮੈਨੂੰ ਲੱਗਿਆ ਕਿ ਜੇਕਰ ਮੈਂ ਆਪਣੀ ਪਤਨੀ ਲਾਸ਼ ਘਰੇ ਛੱਡ ਦਿੱਤੀ ਤੇ ਸਾਰਾ ਜਿਹੜਾ ਐਕਸ਼ਨ ਆ ਉਹ ਮੇਰੇ ਤੇ ਆਵੇਗਾ, ਤਾਂ ਹੋ ਨਾ ਸਕੇ ਕਿ ਜਿਹੜੀ ਮੈਂ ਲਾਸ਼ ਨੂੰ ਕਿਸੇ ਨਾ ਹੋਰ ਤਰੀਕੇ ਦੇ ਨਾਲ ਟਿਕਾਣੇ ਤੇ ਲਗਾ ਦੇਵਾਂ। ਤੇ ਪਤੀ ਨੇ ਕਿਹਾ ਕਿ ਸਾਡੇ ਘਰ ਦੇ ਪਿਛਲੀ ਜਗ੍ਹਾ ਇੱਕ ਪਈ ਸੀ ਕੂੜੇ ਵਾਲੀ ਢੇਰੀ, ਤਾਂ ਮੈਂ ਆਪਣੀ ਪਤਨੀ ਦੀ ਲਾਸ਼ ਲੈ ਕੇ ਉੱਥੇ ਕੂੜੇ ਵਾਲੀ ਢੇਰੀ ਦੇ ਵਿੱਚ ਦੱਬ ਦਿੱਤਾ। ਤੇ ਇਹ ਸਾਰੀ ਘਟਨਾ ਦੇ ਖੁਲਾਸੇ ਉਦੋਂ ਨਿਕਲ ਕੇ ਸਾਹਮਣੇ ਆਏ ਜਦੋਂ ਮ੍ਰਿਤਕ ਦੇ ਸਹੁਰੇ ਪਰਿਵਾਰ ਨੇ ਪੁਲਿਸ ਸਟੇਸ਼ਨ ਜਾ ਕੇ ਇਹ ਰਿਪੋਰਟ ਦਰਜ ਕਰਵਾਈ ਕਿ ਸਾਡੀ ਜਿਹੜੀ ਨੂੰਹ ਆ ਉਹ ਗੁੰਮਸ਼ੁਦਾ ਹੋ ਗਈ। ਤਾਂ ਹੁਣ ਜਿਹੜਾ ਪਤੀ ਆ ਰਜਨੀਕਾਂਤ ਆ, ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਪਰ ਦੂਜੇ ਪਾਸੇ ਜਿਹੜੇ ਮ੍ਰਿਤਕ ਦਾ ਭਰਾ ਏ ਉਸਨੇ ਇਹ ਕਿਹਾ ਕਿ ਜਿਹੜਾ ਰਜਨੀਕਾਂਤ ਆ ਤੇ ਉਸ ਦਾ ਜਿਹੜਾ ਸਾਲਾ, ਇਹਨਾਂ ਦੋਨਾਂ ਦੇ ਉੱਪਰ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਤੇ ਹੁਣ ਜਿਹੜਾ ਦੋਸ਼ੀ ਰਜਨੀਕਾਂਤ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਦੁਆਰਾ ਹੁਣ ਪੁੱਛ ਪੜਤਾਲ ਹੋਰ ਕੀਤੀ ਜਾਵੇਗੀ, ਤਾਂ ਉਸ ਦੇ ਹਿਸਾਬ ਦੇ ਨਾਲ ਪੁਲਿਸ ਨੇ ਜਿਹੜੀ ਬਣਦੀ ਕਾਰਵਾਈ ਆ ਤਾਂ ਅਗਲੀ ਤੋਂ ਉਹ ਸ਼ੁਰੂ ਕਰ ਦੇਵੇਗੀ। ਤਾਂ ਹੁਣ ਉਹ ਆਉਣ ਵਾਲਾ ਵਕਤ ਦੱਸੇਗਾ ਕਿ ਜਿਹੜਾ ਉਹ ਪਤੀ ਆ ਉਸ ਦੇ ਨਾਲ ਜਿਹੜਾ ਕੁਛ ਆਪਣੀ ਪਤਨੀ ਦੇ ਨਾਲ ਕੀਤਾ ਹੈ ਉਸਨੇ ਸਹੀ ਕੀਤਾ ਜਾਂ ਗਲਤ ਕੀਤਾ ਹੈ। ਦੇਖੋ, ਤੁਹਾਨੂੰ ਅਸੀਂ ਅਕਸਰ ਹੀ ਕਹਿੰਦੇ ਆ ਕਿ ਜਿਹੜਾ ਗੁੱਸਾ ਹੈ, ਗੁੱਸੇ ਦੇ ਨਾਲ ਆਪਾਂ ਆਪਣੇ ਪੈਰ ਤੇ ਖੁਦ ਹੀ ਕੁਹਾੜਾ ਮਾਰਦੇ ਆ, ਆਪਣਾ ਆਪਣਾ ਖੁਦ ਹੀ ਜਿਹੜਾ ਆਪਾਂ ਘਰ ਜਿਹੜਾ ਆਪਣਾ ਆਪ ਹੀ ਉਜਾੜ ਲੈਂਦੇ ਆ। ਤਾਂ ਇਸ ਪਤੀ ਨੂੰ ਹੀ ਦੇਖਦੇ ਹੋਇਆਂ ਵੀ ਇਹੀ ਆਪਾਂ ਨੂੰ ਜਿਹੜਾ ਪੂਰਾ ਮਾਮਲਾ ਨਿਕਲ ਕੇ ਇਹੀ ਆ ਰਿਹਾ ਕਿ ਜਿਹੜਾ ਪਤੀ ਆ, ਇੱਕ ਤਾਂ ਉਹਨੇ ਆਪਣਾ ਘਰ ਉਜਾੜ ਲਿਆ, ਦੂਜੀ ਉਸਨੇ ਆਪਣੀ ਪਤਨੀ ਗਵਾ ਲਈ, ਤੀਜਾ ਉਸਨੇ ਜਿਹੜਾ ਪੁਲਿਸ ਆ ਹੁਣ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਲੈ ਗਈ ਆ, ਕਿ ਇੱਕ ਮਾੜੀ ਜਿਹੀ ਗੱਲ ਨੂੰ ਲੈ ਕੇ ਆਪਣੇ ਉੱਪਰ ਜਿਹੜਾ ਗੁੱਸਾ ਇੰਨਾ ਹੈਵੀ ਕਰ ਲਿਆ ਕਿ ਉਸ ਨੂੰ ਆਪਣਾ ਗੁੱਸੇ ਤੇ ਕੰਟਰੋਲ ਕਰਨਾ ਦਾ ਜਿਹੜਾ ਸਹੀ ਤਰੀਕਾ ਨਹੀਂ ਮਿਲਿਆ ਤੇ ਉਹ ਗੁੱਸੇ ਦੇ ਵਿੱਚ ਆ ਕੇ ਆਪਣੀ ਜਿਹੜੀ ਪਤਨੀ ਨੂੰ ਮਾਰ ਦਿੰਦਾ ਹੈ। ਤੇ ਬਹੁਤ ਹੀ ਮੰਦਭਾਗੀ ਖਬਰ ਆ। ਜੇਕਰ ਪਤੀ ਨੂੰ ਪਤਨੀ ਦੇ ਉੱਪਰ ਸ਼ੱਕ ਸੀ ਤੇ ਪਤੀ ਆਪਣੀ ਪਤਨੀ ਨੂੰ ਕੋਲ ਬਿਠਾ ਕੇ ਉਸ ਦੇ ਨਾਲ ਗੱਲਬਾਤ ਕਰਦਾ, ਇਹ ਮਾਮਲੇ ਦੇ ਉੱਪਰ ਜਿਹੜੀ ਵਿਚਾਰ ਵਟਾਂਦਰਾ ਜਿਹੜੀ ਕਰਦਾ, ਤੇ ਹੋ ਸਕਦਾ ਇਸ ਜਿਹੜੀ ਘਟਨਾ ਹੋਈ ਸੀ ਤੇ ਇਹਦਾ ਕੋਈ ਨਾ ਕੋਈ ਮਸਲਾ ਨਿਕਲ ਹੀ ਸਕਦਾ ਸੀ। ਪਰ ਨਹੀਂ, ਜਿਹੜਾ ਪਤੀ ਆ ਉਸਨੇ ਗੁੱਸੇ ਦੇ ਵਿੱਚ ਆ ਕੇ ਹੀ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਪਤੀ ਨੇ ਆਪਣੀ ਪਤਨੀ ਉੱਪਰ ਪਹਿਲਾਂ ਸ਼ੱਕ ਕੀਤਾ, ਸ਼ੱਕ ਕਰਕੇ ਉਸ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਹੈ, ਉਸਨੇ ਸਹੀ ਕੀਤਾ ਜਾਂ ਗਲਤ ਕੀਤਾ ਹੈ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।